ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸੜਕ ਤੇ ਗੁਜ਼ਰਿਆ ਸੀਗਾ, ਖਮਾਣੋ ਕੋਰਟ ਤੋਂ ਕੰਮ ਲਵੇੜ ਕੇ ਆਇਆ ਸੀਗਾ ਕੋਰਟ ਦਾ, ਤੇ ਰਾਹ ਦੇ ਵਿੱਚ ਮੈਨੂੰ ਭੈਣਾਂ ਮਿਲੀਆਂ ਮੇਰੀਆਂ, ਕਈ ਤਾਂ ਮਾਵਾਂ ਦੇ ਸਮਾਨ ਵੀ ਨੇ। ਇਹ ਜਿਹੜਾ ਕੰਮ ਤੁਹਾਨੂੰ ਪਤਾ ਹੀ ਆ ਕਿ ਸੜਕ ਤੇ ਸਾਫ਼ ਸਫਾਈ ਦਾ ਕੰਮ ਆ। ਮਾਤਾ ਜੀ, ਇਹ ਤੁਸੀਂ ਕਿਹੜੇ ਡਿਪਾਰਟਮੈਂਟ ਹੁੰਦਾ ਮੇਰਾ ਜਿਹੜਾ ਕੰਮ ਕਰਦੇ ਆ, ਕਿਸ ਤਰ੍ਹਾਂ ਦਾ ਇਹ, ਇਹਨੂੰ ਨਾਂ ਕੀ ਕਹਿੰਦੇ ਆ? ਮਨਰੇਗਾ। ਮਨਰੇਗਾ ਤੁਹਾਨੂੰ ਪਤਾ ਹੀ ਹੈ ਕਿ ਦੋਸਤੋ ਕਿ ਭਾਰਤ ਦੇ ਵਿੱਚ ਇੱਕ ਬਹੁਤ ਵੱਡੀ ਮਨਰੇਗਾ ਦੀ ਸਕੀਮ ਚੱਲ ਰਹੀ ਆ। ਪਰ ਮਾਤਾ ਜੀ, ਤੁਸੀਂ ਮੈਨੂੰ ਇਹ ਦੱਸਿਓ, ਮੈਂ ਸੁਣਿਆ ਇੰਟਰਨੈਟ ਤੇ ਕਹਿੰਦੇ ਜੀ ਮਨਰੇਗਾ ਵਾਲੇ ਤਾਂ ਵਿਹਲੀਆਂ ਬਹਿ ਕੇ ਖਾਂਦੇ ਆ, ਕੋਈ ਡੱਕਾ ਨਹੀਂ ਤੋੜਦੇ ਹੈਗੇ। ਪਰ ਮੈਂ ਇੱਕ ਮਿੰਟ ਦੇਖ ਰਿਹਾ ਸੀਗਾ, ਮੈਂ ਜਦੋਂ ਇੱਥੋਂ ਤੋਂ ਗੁਜ਼ਰ ਰਿਹਾ ਸੀਗਾ ਉਦੋਂ ਵੀ ਇਹ ਮੇਰੀਆਂ ਬਜ਼ੁਰਗ ਮਾਤਾਵਾਂ, ਇਹ ਜਿਹੜਾ ਰੋਡ ਜਾਂਦਾ ਇਹ ਖਮਾਣੋ ਨੂੰ ਜਾ ਰਿਹਾ, ਉੱਚੇ ਪਿੰਡ ਨੂੰ ਲੱਗਦਾ, ਸਫਾਈ ਕਰ ਰਹੀਆਂ ਸੀਗੀਆਂ ਸੜਕ ਦੀਆਂ। ਔਰ ਦੇਖੋ ਗਰਮੀਓ ਗਰਮੀ ਹੋਈਆਂ ਹੋਈਆਂ। ਜਦੋਂ ਮੈਨੂੰ ਬਾਈਕ ਤੇ ਗਰਮੀ ਲੱਗ ਰਹੀ ਸੀਗੀ ਤਾਂ ਫਿਰ ਇਹ ਦੇਖੋ ਕਿੰਨੇ ਇੱਥੇ ਕਹੀ ਚਲਾ ਰਹੀ ਹੈ ਕੋਈ ਮੇਰੀ ਭੈਣ, ਕੋਈ ਦਾਤੀ ਚਲਾ ਰਹੀ ਹੈ ਨਾ, ਜਿਸ ਤਰ੍ਹਾਂ ਕੀ ਬਹੁਤ ਮਤਲਬ ਗਰਮੀ ਦੇ ਵਿੱਚ ਕੰਮ ਕਰਦੇ ਆ। ਕੰਮ ਕਿੰਨੇ ਤਿੰਨ ਸੌ ਪੈਂਹਠ ਦਿਨ ਦੇ ਵਿੱਚੋਂ ਮਾਤਾ ਜੀ ਸੱਚ ਦੱਸਿਓ ਵੀ ਕਿੰਨੇ ਦਿਨ ਕੰਮ ਮਿਲਦਾ ਤੁਹਾਨੂੰ? ਸੌ ਦਿਨ, ਸੌ ਦਿਨ ਕੰਮ ਮਿਲਦਾ। ਲੋਕ ਕਹਿੰਦੇ ਆ ਜੀ ਮਨਰੇਗਾ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਕੰਮ ਮਿਲਦਾ, ਪਰ ਹੁਣ ਸਵਾਲ ਇਹ ਹੈ ਕਿ ਇਹ ਜਵਾਬ ਇਹਨਾਂ ਨੇ ਇਹ ਦਿੱਤਾ ਵੀ ਤਿੰਨ ਸੌ ਪੈਂਹਠ ਦਿਨ ਦੇ ਵਿੱਚੋਂ ਸਿਰਫ ਇਹਨਾਂ ਭੈਣਾਂ ਨੂੰ ਸਿਰਫ ਸੌ ਦਿਨ ਕੰਮ ਮਿਲਦਾ। ਔਰ ਦਿਹਾੜੀ ਕਿੰਨੀ ਹੈ ਮਾਤਾ ਜੀ ਉਹ ਦਿਨ ਦੀ? ਤਿੰਨ ਸੌ ਬਾਈ ਰੁਪਏ ਦਿਹਾੜੀ ਆ। ਤਾਂ ਹੁਣ ਤੁਸੀਂ ਕੈਲਕੂਲੇਟਰ ਲੈ ਲਿਓ, ਤਿੰਨ ਸੌ ਬਾਈ ਨੂੰ ਸੌ ਦਿਨ ਦੇ ਨਾਲ ਗੁਣਾ ਕਰਕੇ ਦੇਖ ਲਿਓ ਕਿ ਇਹਨਾਂ ਦੇ ਪੱਲੇ ਕੀ ਪੈ ਰਿਹਾ, ਸਿਰਫ ਬੱਤੀ ਹਜ਼ਾਰ ਰੁਪਇਆ ਸਾਲ ਦਾ। ਹੁਣ ਮੈਂ ਇੱਕ ਮੰਤਰੀ ਨੂੰ ਪੁੱਛਣਾ ਚਾਹੂੰਗਾ ਕਿ ਬੱਤੀ ਹਜ਼ਾਰ ਦੇ ਨਾਲ ਕੀ ਇੱਕ ਮੰਤਰੀ ਆਪਣੇ ਬੱਚਿਆਂ ਦਾ ਖਰਚਾ ਕਰ ਸਕਦਾ ਸਾਲ ਦੇ ਵਿੱਚ? ਮੈਂ ਇੱਕ ਐਮਐਲਏ ਨੂੰ ਪੁੱਛਣਾ ਚਾਹਾਂਗਾ ਕਿ ਉਹ ਆਪਣੇ ਪਰਿਵਾਰ ਦਾ ਬੱਤੀ ਹਜ਼ਾਰ ਦੇ ਨਾਲ ਮੈਨੂੰ ਗੁਜ਼ਾਰਾ ਕਰਕੇ ਦਿਖਾਵੇ ਕਿ ਬੱਤੀ ਹਜ਼ਾਰ ਦੇ ਨਾਲ ਉਹ ਆਪਣੇ ਬੱਚਿਆਂ ਦੀ ਫੀਸ ਭਰ ਦੂਗਾ ਜਾਂ ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇ ਦੂਗਾ, ਕਿ ਉਹਨਾਂ ਨੂੰ ਕੋਈ ਰਾਸ਼ਨ ਪਾਣੀ ਵਧੀਆ ਦੇ ਦੂਗਾ। ਜੇ ਮੰਤਰੀ ਕਹਿ ਦੇਵੇ ਮੈਨੂੰ ਵੀ ਬੱਤੀ ਹਜ਼ਾਰ ਦੇ ਵਿੱਚ ਮੇਰਾ ਸਰਦਾ, ਤਾਂ ਮੇਰੇ ਨਾਲ ਲਾਈਵ ਕੋਈ ਵੀ ਮੰਤਰੀ ਪੰਜਾਬ ਦਾ ਗੱਲ ਕਰ ਸਕਦਾ ਕਿ ਬੱਤੀ ਹਜ਼ਾਰ ਦੇ ਵਿੱਚ ਸੌ ਦਿਨ ਕੰਮ ਦੇ ਕੇ ਨਰੇਗਾ ਵਾਲੇ ਜਿਹੜੇ ਇਹ ਭੈਣਾਂ ਨੇ ਬਜ਼ੁਰਗ ਆ, ਤਾਂ ਸੌ ਦਿਨ ਦੇ ਕੇ ਬੱਤੀ ਹਜ਼ਾਰ ਦੇ ਵਿੱਚ ਗੁਜ਼ਾਰਾ ਨਹੀਂ ਚੱਲਦਾ ਦੋਸਤੋ। ਸੋ ਇਸ ਕਰਕੇ ਮੇਰੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਤਿੰਨ ਸੌ ਪੈਂਹਠ ਦਿਨ ਕੰਮ ਮਿਲਣਾ ਚਾਹੀਦਾ? ਜੇ ਤਿੰਨ ਸੌ ਪੈਂਹਠ ਦਿਨ ਕੰਮ ਮਿਲੇ, ਚਲੋ ਵੀ ਤੁਹਾਡੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਵਧੀਆ ਚੱਲ ਸਕਦਾ। ਪਰ ਇੱਥੇ ਕਦੇ ਵੀ ਮੇਰੇ ਹਿਸਾਬ ਨਾਲ ਮੈਨੂੰ ਤਾਂ ਨਹੀਂ ਲੱਗਦਾ ਹੋਊਗਾ ਕੋਈ ਮੰਤਰੀ ਤੁਹਾਡੇ ਵਿੱਚ ਆ ਕੇ ਗੱਲ ਕਰਦਾ ਹੋਊਗਾ, ਨਹੀਂ ਆਇਆ ਹੋਊਗਾ। ਸਾਈਡ ਹੋ ਜਾਓ ਥੋੜ੍ਹਾ ਜਿਹਾ, ਸਾਈਡ ਹੋ ਜਾਓ। ਤੇ ਮੇਰਾ ਜਦ ਵੋਟਾਂ ਜਦੋਂ ਵੋਟਾਂ ਆਉਂਦੀਆਂ ਨਾ ਮਾਤਾ ਜੀ, ਹਾਂ।
ਅਫਸਰ ਆਉਂਦੇ ਨੇ, ਤੁਹਾਡੇ ਘਰੇ ਆਉਂਦੇ ਹੋਣੇ ਆ ਹਨਾ?
ਇਕੱਠ ਦਿਖਾਉਣ ਦੇ ਮਾਰੀ ਨਰੇਗਾ ਵਾਲੇ।
ਹਾਂ, ਨਰੇਗਾ ਵਾਲਿਆਂ ਨੂੰ ਇਕੱਠ ਦਿਖਾਉਣ ਦੇ ਮਾਰੇ ਲੈ ਜਾਂਦੇ ਆ। ਮੈਂ ਦੋਸਤੋ ਕੋਈ ਲੀਡਰ ਨਹੀਂ ਬਣਨਾ ਚਾਹੁੰਦਾ ਹੈਗਾ, ਮੈਂ ਅੱਜ ਵੀ ਕਹਿ ਦੇਵਾਂ, ਪਰ ਮੇਰੇ ਦਿਲ ਦੇ ਵਿੱਚ ਇਨਸਾਨੀਅਤ ਆ, ਕਿਉਂਕਿ ਮੈਂ ਖੁਦ ਦਿਹਾੜੀਦਾਰ ਬੰਦਾ, ਖੁਦ ਮੈਂ ਲੇਬਰ ਕਰਦਾ। ਮੈਨੂੰ ਪਤਾ ਹੈ ਕਿ ਜਦੋਂ ਸਟੋਰਾਂ ਦੇ ਵਿੱਚ ਕੰਮ ਕਰਨਾ ਪੈਂਦਾ ਔਰ ਪਾਰਟ ਟਾਈਮ ਸ਼ਿਫਟ ਲਾਣੀ ਪੈਂਦੀ ਆ, ਤਾਂ ਪੰਜ ਘੰਟੇ ਦਾ ਸਿਰਫ ਡੇਢ ਸੌ ਰੁਪਇਆ ਪੱਲੇ ਪੈਂਦਾ, ਉਹ ਵੀ ਕਿੰਨਾ ਮਤਲਬ ਆਪਣੇ ਸਰੀਰ ਨੂੰ ਹੜਾ ਕੇ। ਸੋ ਇਸੇ ਤਰੀਕੇ ਨਾਲ ਇਹ ਵੀ ਦੇਖੋ ਬਹੁਤ ਮਿਹਨਤ ਕਰਦੀਆਂ ਨੇ ਮੇਰੀਆਂ ਭੈਣਾਂ। ਜੇ ਲੋਕ ਕੋਈ ਕਹਿ ਦਿੰਦੇ ਨੇ ਕਿ ਨਰੇਗਾ ਵਾਲੇ ਵਿਹਲੇ ਖਾਂਦੇ ਆ, ਯਾਰ ਮੈਂ ਤਾਂ ਨਹੀਂ ਦੇਖੇ ਵੀ ਇਹ ਵਿਹਲੇ ਖਾਂਦੇ ਹੋਣਗੇ। ਜਦੋਂ ਮੈਂ ਜਾਂਦੇ ਹੋਏ ਵੀ ਦੇਖਿਆ, ਇਹ ਪੂਰਾ ਹੱਡ ਤੋੜ ਮਿਹਨਤ ਦੇ ਨਾਲ ਆਹ ਸੜਕ ਸਾਫ਼ ਕਰ ਰਹੇ ਸੀਗੇ, ਸਫਾਈ ਕਰ ਰਹੇ ਸੀ।
ਹੁੰਦਾ ਇੰਨਾ ਕੰਮ ਆਪਣੇ ਆਪ ਤਾਂ ਨਹੀਂ ਹੋ ਜਾਂਦਾ।
ਹਾਂ, ਕਰੇ ਤੇ ਹੁੰਦਾ।
ਕਰੇ ਤੇ ਹੁੰਦਾ ਏ।
ਸੋ ਮੇਰੀ ਯਾਰ ਬੇਨਤੀ ਆ ਕਿ ਯਾਰ ਐਡੇ ਐਡੇ ਲੀਡਰ ਗੱਡੀਆਂ 'ਚ ਘੁੰਮਦੇ ਆ, ਵੱਡੀਆਂ ਵੱਡੀਆਂ ਫੋਰਚੂਨਰਾਂ ਤੇ, ਤੇ ਯਾਰ ਘੱਟੋ ਘੱਟ ਸਿਰਫ ਵੋਟਾਂ ਵੋਟਾਂ ਵਾਲੇ ਦਿਨ ਦੇ ਵਿੱਚ ਹੀ ਤੁਹਾਨੂੰ ਐਦਾਂ ਦੀਆਂ ਬਜ਼ੁਰਗ ਮਾਤਾਵਾਂ ਯਾਦ ਆਉਂਦੀਆਂ। ਕਦੇ ਇਹਨਾਂ ਦੇ ਕੋਲ ਆ ਕੇ ਖੜ ਕੇ ਯਾਰ ਦਸ ਮਿੰਟ ਲਾ ਕੇ ਦੇਖਿਓ ਤੇ ਫਿਰ ਤੁਹਾਨੂੰ ਪਤਾ ਲੱਗੂਗਾ, ਜਦੋਂ ਪਸੀਨਾ ਹੀ ਪਸੀਨਾ ਤੁਹਾਡਾ ਸਰੀਰ ਹੋਊਗਾ ਨਾ, ਕਿ ਇਹਨਾਂ ਦਾ ਜਿਹੜਾ ਹਾਰਡ ਵਰਕ ਆ ਉਹ ਕਿੰਨਾ ਹਾਰਡ ਵਰਕ ਆ। ਪਰ ਸਮਝ ਉਹੀ ਸਕਦਾ ਜਿਹੜਾ ਗਰਾਊਂਡ ਤੋਂ ਉੱਠਿਆ, ਪਰ ਜਿਹਨੂੰ ਬਣੀ ਬਣਾਈ ਖੀਰ ਮਿਲ ਕੇ ਕੋਈ ਮੰਤਰੀ ਬਣ ਗਿਆ ਜਾਂ ਕੋਈ ਐਮਐਲਏ ਬਣ ਗਿਆ ਜਾਂ ਕੋਈ ਮਿਨਿਸਟਰ ਬਣ ਗਿਆ ਰਜਵਾੜੇ ਘਰ ਤੋਂ, ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਦੇਖ ਲਿਓ ਕਿਸੇ ਗਰੀਬ ਦਾ ਦੁੱਖ ਨਹੀਂ ਸਮਝ ਸਕਦਾ। ਇਹ ਮੇਰੀ ਗੱਲ ਯਾਦ ਰੱਖਿਓ। ਸੋ ਅੱਜ ਦੀ ਵੀਡੀਓ ਨੂੰ ਮੇਰੇ ਲਈ ਨਹੀਂ, ਇਹਨਾਂ ਮੇਰੀਆਂ ਭੈਣਾਂ ਦੇ ਲਈ, ਇਹ ਕੱਲੀਆਂ ਇਹਨਾਂ ਦੀ ਆਵਾਜ਼ ਨਹੀਂ, ਪਤਾ ਨਹੀਂ ਕਿੰਨੀਆਂ ਹੀ ਮੇਰੀਆਂ ਭੈਣਾਂ ਪੰਜਾਬ ਲੈਵਲ ਤੇ ਜਾਂ ਭਾਰਤ ਲੈਵਲ ਤੇ ਨਰੇਗਾ ਦੇ ਵਿੱਚ ਕੰਮ ਕਰਦੀਆਂ ਹੋਣਗੀਆਂ ਤੇ ਉਹਨਾਂ ਨੂੰ ਕਿੰਨੀਆਂ ਸਮੱਸਿਆਵਾਂ ਆਉਂਦੀਆਂ ਹੋਣਗੀਆਂ, ਪਰ ਹਜੇ ਤੱਕ ਉਹਨਾਂ ਦੀਆਂ ਸਮੱਸਿਆਵਾਂ ਕਿਸੇ ਵੀ ਨੇ ਨਹੀਂ ਸੁਣੀਆਂ ਹੋਣਗੀਆਂ। ਸੋ ਜੇ ਤੁਹਾਨੂੰ ਅੱਜ ਦਾ ਮੈਸੇਜ ਇਹਨਾਂ ਭੈਣਾਂ ਦਾ, ਇਹਨਾਂ ਦਾ ਜੋ ਮੈਸੇਜ ਆ, ਇਹ ਮੰਤਰੀਆਂ ਤੱਕ ਪਹੁੰਚਾਉਣਾ ਚਾਹੁੰਦੀਆਂ, ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਯਾਰ ਮੈਂ ਹਰੇਕ ਇੱਕ ਵਿਅਕਤੀ ਦੀ ਆਵਾਜ਼ ਚੱਕ ਸਕਾਂ। ਮੈਂ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਨਹੀਂ, ਮਤਲਬ ਹੋਰ ਵੀ ਜਿੱਥੇ ਵੀ ਮੈਨੂੰ ਕਿਤੇ ਵੀ ਲੱਗਦਾ ਭੈਣ ਭਰਾਵਾਂ ਨੇ ਸਾਥ ਦੇਣਾ, ਸ਼ੇਅਰ ਕਰਨਾ। ਮੇਰੇ ਵੱਲੋਂ ਹੋਰ ਠੀਕ ਹੋ ਮਾਤਾ? ਵਧੀਆ ਮੈਸੇਜ ਤੁਹਾਡਾ ਮੈਂ ਦੇਤਾ ਦੇਖੋ ਹੈ।
ਵੱਧ ਨਹੀਂ ਦਿਨ ਲੱਗਦੇ।
ਅੱਛਾ, ਸੌ ਵੀ ਨਹੀਂ ਲੱਗਦੇ? ਨਹੀਂ, ਮੈਨੂੰ ਚਲੋ ਸੌ ਕਿਹਾ ਸੀ ਕਿਸੇ ਭੈਣ ਨੇ, ਸੌ। ਅੱਛਾ, ਸੌ ਦਿਨ ਕੰਮ ਮਿਲਦਾ?
ਸੌ ਦਿਨ ਪੂਰਾ ਵੀ ਨਹੀਂ ਹੁੰਦਾ ਹੈਗਾ, ਪੂਰਾ ਵੀ ਨਹੀਂ ਹੁੰਦਾ ਸੌ।
ਸੌ ਤੋਂ ਪੰਜਾਹ ਦਿਨ, ਪਹਿਲਾਂ ਇਹਨਾਂ ਨੇ ਕਿਹਾ ਸੀ ਸੌ, ਫਿਰ ਹੁਣ ਕਹਿੰਦੇ ਸੌ ਤੋਂ ਪੰਜਾਹ ਦਿਨ ਤਾਂ ਉਹਦੇ ਵਿੱਚ ਤਾਂ ਜੇ ਸੌ ਤੋਂ ਲਾ ਲਓ ਪੰਜਾਹ ਦਿਨ ਆ, ਤਾਂ ਫਿਰ ਤੇ ਬੱਤੀ ਤੋਂ ਵੀ ਅੱਧੀ ਆ ਗਿਆ, ਪੰਦਰਾਂ ਹਜ਼ਾਰ ਰੁਪਏ ਸਾਲ ਦਾ।
ਪੂਰੇ ਹੁੰਦੇ ਆ ਮਸਾਂ ਹੀ।
ਯਾਰ ਕਮਾਲ ਦੀ ਗੱਲ ਆ ਵੀ ਇੱਕ ਮੰਤਰੀ ਦੀ ਤਨਖਾਹ, ਇੱਕ ਲੀਡਰ ਦੀ ਤਨਖਾਹ, ਔਰ ਉਹਨੂੰ ਭੱਤੇ ਲੱਖਾਂ ਦੇ ਵਿੱਚ ਮਿਲਦੇ ਨੇ, ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਚ ਪੈਂਦਾ ਇੱਕ ਐਮਐਲਏ। ਪਰ ਯਾਰ ਜਿਹੜੇ ਲੋਕ ਵੋਟ ਪਾਉਂਦੇ ਆ, ਯਾਰ ਦਿਲ ਬੜਾ ਦੁੱਖ ਹੁੰਦਾ ਯਾਰ, ਸੱਚੀ ਯਾਰ ਜੀ ਕਰਦਾ ਹੈ।
ਉਹ ਰੋਂਦੇ ਫਿਰਦੇ
ਉਹ ਪੰਦਰਾਂ ਹਜ਼ਾਰ ਰੁਪਏ ਮਿਲ ਰਿਹਾ ਉਹਨਾਂ ਨੂੰ ਯਾਰ, ਸਾਰਾ ਇੱਥੇ ਗਰਮੀ ਦੇ ਵਿੱਚ ਇੰਨਾ ਹੱਡ ਤੋੜ ਕੇ। ਅੱਜ ਦੀ ਯਾਰ ਤਾਂ ਹੀ ਤਾਂ ਹੀ ਦਿਲ ਕਰਦਾ ਯਾਰ ਪੰਜਾਬ ਛੱਡ ਦਈਏ ਯਾਰ, ਇੱਥੇ ਰਹੂਗਾ ਕੌਣ ਇੱਥੇ ਯਾਰ, ਕੌਣ ਇਹਨਾਂ ਦੇ ਲਈ ਲੜੂਗਾ, ਕੌਣ ਇਹਨਾਂ ਦੇ ਲਈ ਆਵਾਜ਼ ਚੱਕੂਗਾ? ਜੇ ਕੋਈ ਚੱਕੂਗਾ ਤਾਂ ਉਹਨੂੰ ਮੇਰੇ ਵਰਗੇ ਨੂੰ ਕਹਿ ਦੇਣਗੇ ਕਿ ਪੋਲਿਟਿਕਸ ਕਰਦਾ।
ਚਲੋ ਕੋਈ ਗੱਲ ਨਹੀਂ ਜੀ, ਸਤਿ ਸ਼੍ਰੀ ਅਕਾਲ।